ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਐਂਕਰ ਚੇਤਨ ਸ਼ਰਮਾ। ਨਵੇਂ ਸਾਲ 'ਚ ਪੰਜਾਬ ਪੁਲਿਸ ਨੇ ਦਿੱਤਾ ਹੈ ਨਵਾਂ ਤੋਹਫਾ। ਤੁਸੀਂ ਦੇਖ ਸਕਦੇ ਹੋ, 2 ਕਰੋੜ 60 ਲੱਖ ਦੇ ਮੋਬਾਈਲ ਇਸ ਵਕਤ ਤੱਕ ਉਹਨਾਂ ਨੇ ਜਿਹੜੇ ਰਿਕਵਰ ਕਰਕੇ ਲੋਕਾਂ ਦੇ ਹੱਥਾਂ 'ਚ ਦੇ ਦਿੱਤੇ ਨੇ। ਜੀ ਹਾਂ, ਉਹਨਾਂ ਦੇ ਅਸਲ ਮਾਲਕਾਂ ਦੇ ਹੱਥ ਉਹਨਾਂ ਨੇ ਜਿਹੜੇ ਆ ਉਹ ਮੋਬਾਈਲ ਦੇ ਦਿੱਤੇ ਨੇ। ਔਰ ਅੱਜ 1350 ਮੋਬਾਈਲ ਜਿਹੜੇ ਆ ਉਹ ਰਿਕਵਰ ਕਰਕੇ ਅੱਜ ਫਿਰ ਪੰਜਵਾਂ ਉਹਨਾਂ ਨੇ ਸੈਮੀਨਾਰ ਜਿਹੜਾ ਵਾ ਸ਼ਿਵ ਆਡੀਟੋਰੀਅਮ ਵਿੱਚ ਰੱਖਿਆ ਹੈ। ਔਰ ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਤੇ ਬਟਾਲਾ ਵਾਸੀਆਂ ਵੱਲੋਂ ਪੰਜਾਬ ਪੁਲਿਸ ਦਾ ਧੰਨਵਾਦ ਕਰਦਾ। ਧੰਨਵਾਦ।
ਪਰੰਤੂ ਜੋ ਸਾਡੇ ਆਪਣੇ ਫਰਜ਼ ਬਣਦੇ ਨੇ, ਉਹਨਾਂ ਨੂੰ ਕੋਈ ਵੀ ਨਹੀਂ ਨਿਭਾਉਂਦਾ। ਤੇ ਕਿਰਪਾ ਕਰਕੇ ਚਾਹ ਵੀ 40 ਤੋਂ 50 ਤੱਕ, 40 ਤੋਂ 50 ਤੱਕ ਪਹਿਚਾਣੇ, ਪਰ ਆਇਓ ਸਿੱਧੇ ਆਇਓ, ਫੇਰ ਮਜ਼ਾ ਆਉਂਦਾ।
1 ਟੂ 1 ਕਰ ਦੋ, 2 ਮਿੰਟ
ਅੱਜ ਝਾਤੀ ਮਾਰੀਏ। ਉਹਨਾਂ ਬੱਚਿਆਂ ਨੂੰ ਨਸ਼ਿਆਂ ਚੋਂ ਕੱਢਣ ਵਾਸਤੇ ਆਪਾਂ ਕੋਈ ਨਾ ਕੋਈ ਉਪਰਾਲਾ ਕਰੀਏ। ਉਹਨਾਂ ਨੂੰ ਕੀ ਚਾਹੀਦਾ? ਚੰਗੀ ਗਰਾਊਂਡ, ਉਹ ਆਪਾਂ ਉਹਨਾਂ ਨੂੰ ਅਵੇਲੇਬਲ ਕਰਾਈਏ, ਪੰਚਾਇਤ ਨੂੰ ਮਿਲ ਕੇ ਕੋਈ ਥਾਂ ਦਈਏ।
ਜਲਦਬਾਜ਼ੀ ਨਾ ਕਰੋ। ਜਿਹੜਾ ਕਿਸੇ ਦਾ ਕੋਈ 40 ਨੰਬਰ ਦਾ ਜਾਂ 30 ਨੰਬਰ ਰਹਿ ਗਿਆ, ਕੋਈ ਗੱਲ ਨਹੀਂ, ਮੋਬਾਈਲ ਉਹਨਾਂ ਨੂੰ ਵੀ ਮਿਲਣਗੇ। ਠੀਕ ਹੈ ਮੇਰਾ ਵੀਰ?
की जय, पवन सुत हनुमान की जय, वृंदावन धाम की जय, कृष्ण बलदेव की जय, श्री बांके बिहारी लाल की जय, गौ माता की जय, सत्य सनातन धर्म की जय। जो बोले सो निर्भय। हरि ओम शांति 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 ही। महाकाय सूर्यकोटि समप्रभ, निर्विघ्नं कुरु मे देव सर्वकार्येषु सर्वदा। ਮੈਂ ਬਟਾਲਾ ਪੁਲਿਸ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਕਿ ਜਿਨ੍ਹਾਂ ਨੇ ਜੋ ਹੈ ਇਹਨਾਂ ਲੋਕਾਂ ਦੇ ਇੰਨੇ ਮੋਬਾਈਲ ਜਿਹੜੇ ਹੈਗੇ ਗੁਆਚੇ ਸੀ ਤੇ ਇਹਨਾਂ ਨੇ ਬੜੀ ਕਠਿਨਾਈ ਦੇ ਨਾਲ ਬੜੀ ਰਾਤ ਦਿਨ ਇੱਕ ਕਰਕੇ ਤੇ ਸਾਰਿਆਂ ਦੇ ਮੋਬਾਈਲ ਜਿਹੜਾ ਹੈਗਾ ਉਹਨਾਂ ਨੂੰ ਫੜਾ ਦਿੱਤੇ ਹੈਗੇ। ਤੋ ਇਹ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਇਹਨਾਂ ਦੇ ਉੱਤੇ। ਤੋ ਅਸੀਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ। ਸਭ ਨੂੰ ਪਰਮਾਤਮਾ ਦੇਖਦਾ ਹੈਗਾ ਕਿ ਕਿਹੋ ਜਿਹਾ ਕਿਹਦਾ ਮਨ ਹੈਗਾ, ਪਰ ਜਿਹੜੀ ਨੇਕ ਕਿਰਤ ਕਮਾਈ ਹੁੰਦੀ, ਉਹਦਾ ਹੱਕ ਜੇ ਅਵਸ਼ਯ ਪਰਮਾਤਮਾ ਕਿਸੇ ਨਾ ਕਿਸੇ ਪਾਸੇ ਲੌਟਾ ਦਿੰਦਾ। ਤੋ ਮੈਂ ਅੰਤ ਵੇਲੇ ਇਹੀ ਅਰਦਾਸ ਕਰਦਾ ਕਿ ਹੇ ਪਰਮਪਿਤਾ ਪਰਮੇਸ਼ਵਰ ਵਾਹਿਗੁਰੂ ਜੀ, ਇਹਨਾਂ ਸਾਰਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਤੇ ਜਿੱਥੇ ਜਿੱਥੇ ਇਹਨਾਂ ਦੀ ਡਿਊਟੀਆਂ ਲਗਾਈ ਹੈ, ਇਹਨਾਂ ਦੇ ਉੱਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖਣਾ। ਬੋਲ ਸ੍ਰੀ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ।
Thank you.
Balwinder Kumar,
ਬਟਾਲੇ ਸ਼ਹਿਰ ਦਾ ਬੈਂਕ ਕਲੋਨੀ ਤੋਂ ਬੋਲਦਾ ਪਿਆ ਜੀ। ਮੇਰਾ 2024 ਚ ਬਾਬੇ ਦੇ ਮੇਲੇ ਤੇ ਫੋਨ ਚੋਰੀ ਹੋਇਆ ਸੀ ਤੇ ਉਮੀਦ ਤੇ ਨਹੀਂ ਹੈਗੀ ਸੀ, ਪਰ ਤਾਂ ਵੀ ਥੋੜ੍ਹੀ ਜਿਹੀ ਆਸ ਹੀ ਹੈਗੀ ਸੀ ਜੋ ਇਹਨਾਂ ਦੇ ਕੰਮ ਧੰਦੇ ਦੇਖਦੇ ਪੁਲਿਸ, ਪੰਜਾਬ ਪੁਲਿਸ ਵਾਲਿਆਂ ਦੇ। ਪਿਛਲੀ ਵਾਰ ਤੋਂ 6 ਮਹੀਨੇ ਪਹਿਲਾਂ ਲੋਕਾਂ ਨੇ ਇਹਨਾਂ ਨੇ ਫੋਨ ਵੰਡੇ ਹੈਗੇ, ਥੋੜ੍ਹੀ ਉਮੀਦ ਜਾਗ ਪਈ ਹੈਗੀ ਸੀ। ਤੇ ਆਪਾਂ ਵੀ ਬਾਬਾ ਜੀ ਨੂੰ ਪ੍ਰਾਰਥਨਾ ਕਰਦੇ ਸੀ ਵੀ ਬਾਬਾ ਜੀ ਸਾਡਾ ਹੀ ਫੋਨ ਮਿਲ ਜਾਏ ਤੇ ਬੜੀ ਖੁਸ਼ੀ ਹੋਈ ਏ ਅੱਜ ਮਿਲਿਆ ਹੈ ਜੇ। ਆਹ ਜੇ ਸਾਡਾ ਫੋਨ। ਪੰਜਾਬ ਪੁਲਿਸ ਦੀ ਬੜੀ ਮਿਹਰਬਾਨੀ ਹੈਗੀ ਏ, ਸ਼ੁਕਰਗੁਜ਼ਾਰ ਕੀਤਾ ਜਾਏ, ਜਿੰਨਾ ਹੀ ਕੀਤਾ ਜਾਏ ਉਨਾ ਘੱਟ ਏ।
ਇਹ ਸਰ, ਕੰਮ ਕੀ ਕਰਦੇ ਤੁਸੀਂ?
ਜੀ, ਮੈਂ ਕੰਮ ਫੇਰੀ ਦਾ ਕਰਦਾ ਹੈਗਾ ਜੀ। ਪਿੰਡਾਂ 'ਚ ਮਨਿਆਰੀ ਵੇਚਦਾ, ਪਿੰਡਾਂ 'ਚ ਜਾ ਕੇ ਫੇਰੀ ਲਾਈ ਦੀ ਹੈਗੀ ਜੀ।
ਤੇ ਕਿੱਥੇ ਗਵਾਚਾ ਜੀ ਤੁਹਾਡਾ ਫੋਨ?
ਜੀ, ਗਾਂਧੀ ਚੌਕ ਬਾਬੇ ਦੇ ਮੇਲੇ ਤੇ 2024 'ਚ।
2024 ਚ, ਮਤਲਬ ਕਰਦੇ ਕਰਦੇ ਇੱਕ ਸਾਲ ਲੱਗ
1 ਸਾਲ 2 ਮਹੀਨੇ, 2-3 ਮਹੀਨੇ ਹੋ ਗਏ ਹੈਗੇ।
ਸਵਾ ਸਾਲ ਬਾਅਦ ਤੁਹਾਡੀ ਜਿਹੜੀ ਸੁਣੀ ਗਈ ਆ, ਉਹ ਤੁਹਾਨੂੰ ਜਿਹੜਾ ਤੁਹਾਡਾ ਮੋਬਾਈਲ ਲੱਭ ਗਿਆ, ਇਹਦੇ ਲਈ ਤੁਹਾਨੂੰ ਬਹੁਤ ਬਹੁਤ ਪਹਿਲਾਂ ਤਾਂ ਵਧਾਈ ਦਿੰਦੇ ਆ ਔਰ ਹੁਣ ਸੰਭਾਲ ਕੇ ਰੱਖਿਓ ਜ਼ਰੂਰ।
ਆਪਾਂ ਕਹਿੰਦੇ ਆਹੀ ਜੀ, ਕਿਸੇ ਦਾ ਫੋਨ ਗਵਾਚੇ ਤੇ ਉਹ ਆਪਣੇ ਥਾਣੇ 'ਚ ਲਾਗੇ ਚਾਗੇ ਜੇ ਥਾਣਾ ਕੰਪਲੇਂਟ ਜ਼ਰੂਰ ਕਰਵਾਉਣ ਹੈਗੇ ਜੀ, ਤੇ ਹਰ ਕਿਸੇ ਦੇ ਫੋਨ ਮਿਲਣ ਦੀ ਆਸ਼ਾ ਹੋ ਜਾਂਦੀ ਹੈਗੀ ਜੀ।
ਧੰਨਵਾਦ ਜੀ।
ਨਵਾਂ ਸਾਲ ਦੀ ਸ਼ੁਰੂਆਤ ਤੇ ਇੱਕ ਬਟਾਲਾ ਪੁਲਿਸ ਦਾ ਇੱਕ ਉਪਰਾਲਾ ਹੈਗਾ। ਜਿਵੇਂ ਕਿ ਤੁਸੀਂ ਦੇਖਿਆ ਕਿ ਅਸੀਂ ਜਿਹੜਾ 350 ਦੇ ਮੋਬਾਈਲ ਕਰੀਬ ਅਸੀਂ ਰਿਕਵਰ ਕੀਤੇ ਹੈਗੇ ਆ ਤੇ ਉਹ ਅੱਜ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਰਿਟਰਨ ਕਰਨ ਜਾ ਰਹੇ ਹਾਂ ਤੇ ਇਹਨਾਂ ਦੀ ਕੀਮਤ ਜਿਹੜੀ ਹੈਗੀ ਹੈ 60 ਲੱਖ ਦੇ ਕਰੀਬ ਹੈਗੀ ਹੈ। ਤੇ ਪਹਿਲਾਂ ਵੀ ਬਟਾਲਾ ਪੁਲਿਸ ਵੱਲੋਂ ਬੜਾ ਅੱਛਾ ਇਸ ਦੇ ਵਿੱਚ ਸਾਰੇ ਸਾਲ ਦੇ ਵਿੱਚ ਕੰਮ ਕੀਤਾ ਗਿਆ। ਸਾਰੇ ਸਾਲ ਦੇ ਵਿੱਚ 1350 ਦੇ ਕਰੀਬ ਮੋਬਾਈਲ ਜਿਹੜੇ ਹੈਗੇ ਆ ਕਰਕੇ ਅਸੀਂ ਰਿਕਵਰ ਕਰਕੇ ਵਾਪਸ ਕੀਤੇ ਹੈ ਤੇ ਇਹਦੀ ਜਿਹੜੀ ਕੀਮਤ ਹੈ ਕਰੀਬ 2.5 ਕਰੋੜ ਦੇ ਕਰੀਬ ਹੈਗੀ ਹੈ। ਤੇ ਇਹਦੇ ਨਾਲ ਨਾਲ ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ, ਮੈਂ ਤੁਹਾਨੂੰ ਪਿਛਲੇ ਸਾਲ ਦੇ ਵਿੱਚ ਜੋ ਬਟਾਲਾ ਪੁਲਿਸ ਦੀ ਕਾਰਜਕਾਰੀ ਰਹੀ ਹੈ ਨਸ਼ਿਆਂ ਦੇ ਖਿਲਾਫ, ਉਹ ਵੀ ਦੱਸਣਾ ਚਾਹਾਂਗਾ। 1200 ਦੇ ਕਰੀਬ ਜਿਹੜੇ NDPS ਦੇ ਪਰਚੇ ਰਜਿਸਟਰ ਹੋਏ ਹੈਗੇ ਆ ਤੇ 2200 ਦੇ ਕਰੀਬ ਜਿਹੜੇ ਅਕਿਊਜ਼ਡ ਫੜ ਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜੇ ਹੈ ਤੇ 35 ਕਰੋੜ ਦੇ ਨਜ਼ਦੀਕ ਪ੍ਰਾਪਰਟੀ ਜਿਹੜੀ ਹੈਗੀ ਹੈ ਅਸੀਂ ਫੋਰਫਿਟ ਕੀਤੀ ਹੈ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਇਸ ਸਾਲ ਵੀ ਜਿਹੜਾ ਹੈਗਾ ਬਟਾਲਾ ਪੁਲਿਸ ਇਸੇ ਤਰ੍ਹਾਂ ਨਸ਼ਿਆਂ ਦੇ ਖਿਲਾਫ ਜੰਗ ਜਾਰੀ ਰੱਖੇਗੀ।
ਸਰ, ਜਿਸ ਤਰੀਕੇ ਨਾਲ ਦੇਖਿਆ ਅੰਦਰ ਮੋਬਾਈਲ ਲੈਣ ਆਏ ਆ, ਕਈਆਂ ਨੇ ਕਿਸ਼ਤਾਂ ਦੇ ਇੰਸਟਾਲਮੈਂਟ ਤੇ ਲਏ ਹੁੰਦੇ ਆ ਫੋਨ। ਇੱਕ ਭੈਣ ਆ ਜਿਨ੍ਹਾਂ ਨੇ ਇੰਸਟਾਲਮੈਂਟ ਤੇ ਲਿਆ, ਇੱਕ ਹੀ ਕਿਸ਼ਤ ਪਹਿਲੀ ਗਈ ਸੀ, ਅੱਜ ਉਹਦਾ ਵੀ ਫੋਨ ਮਿਲ ਗਿਆ ਉਹਨੂੰ।
ਬਿਲਕੁਲ ਜੀ, ਮੋਬਾਈਲ ਦੇ ਨਾਲ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਬਹੁਤ ਹੀ ਇਮੋਸ਼ਨਸ ਲੋਕਾਂ ਦੇ ਜੁੜੇ ਹੁੰਦੇ ਆ। ਮੈਨੂੰ ਹੁਣੀ ਆਫੀਸਰ ਦੱਸ ਰਹੇ ਸੀਗੇ ਕਿ ਕਿਸੇ ਦਾ ਮੋਬਾਈਲ ਬਿਹਾਰ ਤੋਂ ਰਿਕਵਰ ਕੀਤਾ ਹੈਗਾ, ਕਿਸੇ ਦਾ ਮਹਾਰਾਸ਼ਟਰ ਤੋਂ ਕੀਤਾ ਹੈ ਤੇ ਇੱਕ ਭੈਣ ਸੀਗੀ ਜਿਹਦਾ ਪਰਸ ਵੀ ਨਾਲ ਗਵਾਚ ਗਿਆ ਸੀ ਤੇ ਉਹਨਾਂ ਦੇ ਨਾਲ ATM ਤੇ ਕਾਗਜ਼ ਵੀ ਵਿੱਚ ਸੀਗੇ ਤੇ ਉਹ ਸਾਰਾ ਪਰਸ ਹੀ ਅਸੀਂ ਪੂਰਾ ਦਾ ਪੂਰਾ ਰਿਕਵਰ ਕੀਤਾ ਹੈਗਾ। ਤੇ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਬਟਾਲਾ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਜੇ ਕਿਸੇ ਦਾ ਵੀ ਕੋਈ ਮੋਬਾਈਲ ਗੁੰਮਦਾ ਹੈਗਾ ਤਾਂ ਆਪਣੀ ਸਾਂਝ ਕੇਂਦਰ ਦੇ ਵਿੱਚ ਜਾਂ ਥਾਣਿਆਂ ਦੇ ਵਿੱਚ ਉਹ ਆਪਣਾ ਡੱਬਾ ਲੈ ਕੇ ਪਹੁੰਚੋ, ਜਿਹੜਾ IMEI number ਹੈ ਉਹ ਸਾਨੂੰ ਜ਼ਰੂਰ ਇਨਫੋਰਮ ਕਰੋ ਤਾਂ ਕਿ ਅਸੀਂ ਉਹਨੂੰ CEIR portal ਤੇ ਰਜਿਸਟਰ ਕਰ ਸਕੀਏ ਤੇ ਇਸੇ ਤਰ੍ਹਾਂ ਮੋਬਾਈਲ ਰਿਕਵਰ ਕਰਕੇ ਤੁਹਾਨੂੰ ਸਾਰਿਆਂ ਨੂੰ ਰਿਟਰਨ ਕਰ ਸਕੀਏ।
ਸਰ, ਚੈਨ ਸਿਸਟਮ ਹੁੰਦਾ, ਕਿੰਨਾ ਕੁ ਸਮਾਂ ਫਿਰ, ਕਿੰਨਾ ਕੁ ਟਾਈਮ, ਕਿੰਨੀ ਕੁ ਐਫਰਟ ਕਰਨੀ ਪੈਂਦੀ ਹੈ ਜਿਸ ਤਰੀਕੇ ਨਾਲ
ਇਹ ਜੀ ਦੇਖੋ, ਇਹ ਮੈਂ ਬਿਲਕੁਲ ਜਿਹੜੀ ਸਾਡੀ ਟੀਮ ਸਾਰੀ ਲੱਗੀ ਹੈ under the supervision of SP investigation, ਉਹਨੂੰ ਮੈਂ ਐਪਰੀਸ਼ੀਏਟ ਕਰਾਂਗਾ ਤੇ ਨਾਲ ਸਾਡੇ ਡਿਪਟੀ ਸਾਹਿਬ ਨੇ, ਉਹਨੂੰ ਸਾਰੀ ਨੂੰ ਐਪਰੀਸ਼ੀਏਟ ਕਰਾਂਗਾ। ਬਿਲਕੁਲ ਇਹਦੇ ਵਿੱਚ ਐਫਰਟ ਲੱਗਦਾ ਹੈਗਾ। ਕੁਝ ਮੋਬਾਈਲ ਜਿਹੜੇ ਜਲਦੀ ਰਿਕਵਰ ਹੋ ਜਾਂਦੇ ਆ, ਜਿੱਦਾਂ ਮੈਂ ਦੱਸਿਆ ਕਿ ਹੋਰ ਸਟੇਟਾਂ ਤੋਂ ਵੀ ਮੋਬਾਈਲ ਰਿਕਵਰ ਕੀਤੇ ਆ, ਉਹਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਬਟ ਇਹ ਸਾਡਾ ਵਾਅਦਾ ਹੈਗਾ ਕਿ ਅਸੀਂ ਪੂਰਾ ਤੋਂ ਪੂਰਾ ਐਫਰਟ ਕਰਾਂਗੇ ਕਿ ਸਭ ਦੇ ਮੋਬਾਈਲ ਜਿਹੜੇ ਹੈਗੇ ਉਹ ਰਿਕਵਰ ਹੋਣ। Thank you, thank you.